Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਦੱਸਣਾ ਚਾਹਣਾ, ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਜੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ, ਕਿਉਂਕਿ ਇਹਨਾਂ ਦਿੱਲੀੋਂ, ਯੂਪੀ ਤੋਂ, ਇਹਨਾਂ ਤੋਂ ਏਰੀਏ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ। ਆ ਜਦੋਂ ਬਿੱਲ ਲੈ ਕੇ ਆਇਆ ਪਰਸੋਂ ਚੌਥੇ ਫਿਰ ਤੋਂ ਗੁੰਮਰਾਹ ਕਰਨ ਵਾਸਤੇ ਆ ਝਾੜੂ ਵਾਲੇ, ਆ ਜਿਹੜਾ ਨਰੇਸ਼ ਯਾਦਵ ਮਲੇਰਕੋਟਲੇ ਵਿੱਚ, ਉਹਦੇ ਵਕੀਲ ਕੌਣ ਸੀ? ਦੋਨੋਂ ਪੰਜਾਬ ਸਰਕਾਰ ਦੇ ਅੱਜ ਦੇ ਮੰਤਰੀ, ਉਹ ਵਕੀਲ ਸੀ ਇਹਦੇ, ਹਰਜੋਤ ਬੈਂਸ ਤੇ ਜਿਹੜਾ ਹੈਗਾ ਦੂਜਾ ਹੈਗਾ ਹਰਪਾਲ ਚੀਮਾ, ਦੋਨੋਂ ਇਹਦੇ ਵਕੀਲ। ਜਦੋਂ ਇਹਨਾਂ ਵਕੀਲਾਂ ਨੂੰ ਪਤਾ ਲੱਗਿਆ ਕਿ ਸੈਸ਼ਨ ਕੋਰਟ ਨੇ ਸਜ਼ਾ ਦੇ ਦੇਣੀ ਹੈ, 2024 ਦਸੰਬਰ ਸਜ਼ਾ ਹੋਈ ਹੈ, 7 ਮਹੀਨੇ ਪਹਿਲੇ, ਤੁਸੀਂ ਦੇਖ ਲਓ, ਸਜ਼ਾ ਤੋਂ 1 ਮਹੀਨੇ ਪਹਿਲੇ ਕੇਜਰੀਵਾਲ ਨੇ ਪੰਜਾਬ ਦੇ ਡੀਸੀ ਨੂੰ ਕਿਹਾ, ਉਹਨਾਂ ਨੇ ਬੁਲਾ ਕੇ ਜਿਹਨੇ ਦਰਖਾਸਤ ਦਿੱਤੀ ਸੀ ਉਸ ਬੰਦੇ ਤੋਂ ਦਰਖਾਸਤ ਵਾਪਸ ਕਰਾਈ। ਅੱਜ ਮੁੱਖ ਮੰਤਰੀ ਕੇਜਰੀਵਾਲ ਹੈ, ਭਗਵੰਤ ਮਾਨ ਨਹੀਂ। ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ। ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ, ਉਹਨਾਂ ਨੂੰ ਚਾਰ ਚਾਰ ਮਹਿਕਮੇ ਦੇ ਦਿੱਤੇ ਆ, ਸਾਰੀ ਚੀਜ਼ ਉਹ ਚਲਾਉਂਦੇ ਆ ਤੇ ਸਾਰਾ ਕੁਝ ਅਕਾਲੀ ਦਲ ਦੇ ਨਾਂ ਤੇ ਪਾ ਦਿੱਤਾ। ਸਾਡੀ ਸਰਕਾਰ 'ਚ beadabi ਹੋਈ, ਬੜਾ ਦੁੱਖ ਹੈ, ਪਰ ਸਾਨੂੰ ਤੁਸੀਂ ਜਾਣਦੇ ਹੋ ਉਦੋਂ ਸਾਨੂੰ ਲੋਕਾਂ ਨੂੰ ਫੜਨ ਨੂੰ ਸਮਾਂ ਨਹੀਂ ਦਿੱਤਾ। ਸਾਰਿਆਂ ਨੇ ਰੌਲਾ ਪਾ ਲਿਆ ਕਿ ਜੀ ਪੰਜਾਬ ਸਰਕਾਰ ਇਨਕੁਆਇਰੀ ਨਹੀਂ ਕਰੂਗੀ, ਇਨਕੁਆਇਰੀ ਸੀਬੀਆਈ ਨੂੰ ਦਿਓ। ਤੇ ਅੱਜ ਸਾਰੀ ਰੁਲਦੀ ਫਿਰਦੀ ਹੈ, ਕੋਈ ਦੋਸ਼ੀ ਨਹੀਂ ਫੜਿਆ। ਦੋ ਦੋ ਕੇਸ ਅਸੀਂ ਆਪਣੇ ਕੋਲੇ ਰੱਖੇ ਉਦੋਂ, ਇੱਕ ਮੋਗੇ ਸੀ ਤੇ ਇੱਕ ਮੋਗੇ ਸੀ ਤੇ ਇੱਕ ਮਲੇਰਕੋਟਲੇ beadabi ਹੋਈ, ਉਹ ਅਸੀਂ ਆਪ ਜਾਂਚ ਕੀਤੀ ਤੇ ਦੋਨਾਂ ਵਿੱਚ ਅਸੀਂ ਦੋਸ਼ੀਆਂ ਨੂੰ ਫੜ ਕੇ ਸਜ਼ਾ ਵੀ ਦਵਾ ਦਿੱਤੀ। ਤੇ ਜਿਹੜੀ ਹੈਰਾਨੀ ਦੀ ਗੱਲ ਤੁਹਾਨੂੰ ਦੱਸਣਾ ਚਾਹਣਾ, ਜਿਹੜਾ ਮਲੇਰਕੋਟਲੇ beadabi ਕੀਤੀ, ਜਿਹੜਾ ਬੰਦਾ ਸੀ ਫੜਿਆ ਕੌਣ ਸੀ? ਆਮ ਆਦਮੀ ਪਾਰਟੀ ਦਿੱਲੀ ਦਾ ਐਮਐਲਏ ਨਰੇਸ਼ ਯਾਦਵ ਸੀ।
ਤੁਸੀਂ ਦੇਖ ਲਓ, ਐਮਐਲਏ ਆਮ ਆਦਮੀ ਪਾਰਟੀ ਦਾ ਸੀ ਤੇ ਹੁਣ ਸੈਸ਼ਨ ਕੋਰਟ ਨੇ ਉਹਨੂੰ ਸਜ਼ਾ ਵੀ ਦੇ ਦਿੱਤੀ ਹੈ। ਪਰ ਹੈਰਾਨੀ ਦੀ ਗੱਲ ਦੇਖੋ, ਆ ਜਦੋਂ ਬਿੱਲ ਲੈ ਕੇ ਆਇਆ ਪਰਸੋਂ ਚੌਥੇ ਫਿਰ ਤੋਂ ਗੁੰਮਰਾਹ ਕਰਨ ਵਾਸਤੇ ਆ ਝਾੜੂ ਵਾਲੇ, ਆ ਜਿਹੜਾ ਨਰੇਸ਼ ਯਾਦਵ ਮਲੇਰਕੋਟਲੇ ਵਿੱਚ, ਉਹਦੇ ਵਕੀਲ ਕੌਣ ਸੀ? ਦੋਨੋਂ ਪੰਜਾਬ ਸਰਕਾਰ ਦੇ ਅੱਜ ਦੇ ਮੰਤਰੀ, ਉਹ ਵਕੀਲ ਸੀ ਇਹਦੇ, ਹਰਜੋਤ ਬੈਂਸ ਤੇ ਜਿਹੜਾ ਹੈਗਾ ਦੂਜਾ ਹੈਗਾ ਹਰਪਾਲ ਚੀਮਾ, ਦੋਨੋਂ ਇਹਦੇ ਵਕੀਲ। ਜਦੋਂ ਇਹਨਾਂ ਵਕੀਲਾਂ ਨੂੰ ਪਤਾ ਲੱਗਿਆ ਕਿ ਸੈਸ਼ਨ ਕੋਰਟ ਨੇ ਸਜ਼ਾ ਦੇ ਦੇਣੀ ਹੈ, 2024 ਦਸੰਬਰ ਸਜ਼ਾ ਹੋਈ ਹੈ, 7 ਮਹੀਨੇ ਪਹਿਲੇ, ਤੁਸੀਂ ਦੇਖ ਲਓ, ਸਜ਼ਾ ਤੋਂ 1 ਮਹੀਨੇ ਪਹਿਲੇ ਕੇਜਰੀਵਾਲ ਨੇ ਪੰਜਾਬ ਦੇ ਡੀਸੀ ਨੂੰ ਕਿਹਾ, ਉਹਨਾਂ ਨੇ ਬੁਲਾ ਕੇ ਜਿਹਨੇ ਦਰਖਾਸਤ ਦਿੱਤੀ ਸੀ ਉਸ ਬੰਦੇ ਤੋਂ ਦਰਖਾਸਤ ਵਾਪਸ ਕਰਾਈ ਤੇ ਡੀਸੀ ਨੂੰ ਕਿਹਾ ਤੁਸੀਂ ਸੈਸ਼ਨ ਕੋਰਟ ਵਿੱਚ ਦਰਖਾਸਤ ਦਿਓ ਕਿ ਆਹ ਕੇਸ ਅਸੀਂ ਵਿਡਰਾਅ ਕਰ ਰਹੇ ਹਾਂ, beadabi ਦਾ ਕੇਸ ਵਿਡਰਾਅ ਕਰ ਰਹੇ ਹਾਂ। ਪਰ ਮੈਂ ਸਿਰ ਝੁਕਦਾ ਸੈਸ਼ਨ ਜੱਜ ਦਾ, ਜਿਹਨੇ ਸੈਸ਼ਨ ਜੱਜ ਨੇ ਦਰਖਾਸਤ ਦੇ ਬਾਵਜੂਦ ਉਹਨੇ ਲਿਖਿਆ ਆਰਡਰ ਵਿੱਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਦਰਖਾਸਤ ਦਿੱਤੀ ਕੇਸ ਵਾਪਸ ਲੈ ਲੈਣ ਵਾਸਤੇ, ਪਰ ਇੰਨੇ ਸਬੂਤ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਹੈ ਕਿ ਮੈਂ ਉਹਨੂੰ ਸਜ਼ਾ ਦੇ ਰਿਹਾ। ਤੁਸੀਂ ਇਹਨਾਂ ਦੀ ਬੇਸ਼ਰਮੀ ਹੋਰ ਦੇਖ ਲਓ, ਕਿੱਡੀ ਵੱਡੀ ਬੇਸ਼ਰਮੀ। ਸਜ਼ਾ ਹੋ ਗਈ ਦਸੰਬਰ ਵਿੱਚ, 7 ਮਹੀਨੇ ਪਹਿਲੇ, ਤੇ ਉਹਦੇ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨ ਦੀ ਟਿਕਟ ਦੇ ਦਿੱਤੀ ਉਹਨੂੰ, ਨਰੇਸ਼ ਯਾਦਵ ਨੂੰ ਟਿਕਟ ਹੀ ਦੇ ਦਿੱਤੀ ਉਹਦੇ ਬਾਅਦ। ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ, ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਜੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ, ਕਿਉਂਕਿ ਇਹਨਾਂ ਦਿੱਲੀਓਂ, ਯੂਪੀ ਤੋਂ, ਇਹਨਾਂ ਤੋਂ ਏਰੀਏ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ। ਉਵੇਂ ਹੀ ਤੁਸੀਂ ਪਿਛਲੇ ਦਿਨਾਂ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ beadabi ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਕੋਈ ਸਾਨੂੰ ਮੰਨਦਾ ਨਹੀਂ ਸੀ। ਆ ਪ੍ਰਗਟ ਸਿੰਘ ਨੇ, ਜੇ ਕਾਂਗਰਸ ਦਾ ਐਮਐਲਏ ਹੈ, ਉਹਨੇ ਵਿਧਾਨ ਸਭਾ 'ਚ ਕਿਹਾ ਥੋੜੇ ਦਿਨ ਪਹਿਲੇ, 5-7 ਦਿਨ ਪਹਿਲੇ, ਕਿ ਮੈਂ ਕਾਂਗਰਸ ਦਾ ਐਮਐਲਏ, ਮੈਂ ਅੱਜ ਸੱਚ ਬੋਲਣਾ ਚਾਹਣਾ, ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ, ਸਾਡੀ ਪਾਰਟੀ ਨੇ ਸਿਆਸਤ ਕੀਤੀ। ਆਮ ਕਾਂਗਰਸ ਦੇ ਐਮਐਲਏ ਕਹਿ ਰਿਹਾ। ਸੁੱਖੀ ਰੰਧਾਵੇ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ। ਸੁੱਖੀ ਰੰਧਾਵਾ ਕਹਿ ਰਿਹਾ ਕਿ ਐਸਆਈਟੀ ਮੀਟਿੰਗਾਂ ਵਿੱਚ ਮੈਂ ਆਪ ਬੈਠਾ ਹੁੰਦਾ ਸੀ, ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ, ਸਿਆਸਤ ਕਰਨਾ ਸੀ, ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ। ਮੈਂ ਬੇਨਤੀ ਕਰਨਾ ਚਾਹਣਾ ਯਾਰ, ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬਣੀ ਪਾਰਟੀ ਹੈ। ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ, ਕੌਮ ਦੀ ਰੱਖਿਆ ਕਰਨ ਵਾਸਤੇ ਬਣੀ ਹੈ। ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ ਜਾਨ ਦੇ ਸਕਦਾ ਗੁਰੂ ਵਾਸਤੇ, ਤੇ ਸਾਡੇ ਤੇ ਹੀ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ। ਤੇ ਕਿਹਨੇ ਇਲਜ਼ਾਮ ਲਾਇਆ? ਜਿਨ੍ਹਾਂ ਨੇ ਟੈਂਕਾਂ, ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨਾਂ ਦੀ ਗੱਲਾਂ 'ਚ ਆ ਗਏ, ਆ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ। ਮੈਨੂੰ ਦੱਸ ਲਓ, 10 ਸਾਲ ਹੋ ਗਏ ਇਹਨਾਂ ਦੀਆਂ ਸਰਕਾਰਾਂ, ਇੱਕ ਵੀ ਅਕਾਲੀ ਵਰਕਰ ਤੇ ਲੀਡਰ ਦਾ ਨਾਂ ਦੱਸੋ ਕਿਹੜੇ ਪਰਚੇ 'ਚ ਹੈ। ਝੂਠ ਝੂਠ ਹੀ ਹੁੰਦਾ ਹੈ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ, ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ। ਜੋ 10 ਸਾਲਾਂ 'ਚ ਹਾਲਾਤ ਬਣੀ ਆ ਆਪਣੀ, ਐਡਾ ਵੱਡਾ ਨੁਕਸਾਨ ਹੋ ਗਿਆ। ਅੱਜ ਗੁੰਡਾਗਰਦੀ ਦਾ ਰਾਜ ਹੈ, ਧੱਕੇ ਚੱਲੀ ਜਾਂਦੇ ਐ। ਅੱਜ ਮੁੱਖ ਮੰਤਰੀ ਕੇਜਰੀਵਾਲ ਹੈ, ਭਗਵੰਤ ਮਾਨ ਨਹੀਂ। ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ। ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ, ਉਹਨਾਂ ਨੂੰ ਚਾਰ ਚਾਰ ਮਹਿਕਮੇ ਦੇ ਦਿੱਤੇ ਆ, ਸਾਰੀ ਚੀਜ਼ ਉਹ ਚਲਾਉਂਦੇ ਆ। ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ, ਐ ਜਿਹਾ ਬਦਲਾਅ ਚਾਹੁੰਦੇ ਆ? ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ। ਮੈਥੋਂ ਗਲਤੀ ਹੋ ਸਕਦੀ ਹੈ, ਕਿਸੇ ਹੋਰ ਲੀਡਰ ਤੋਂ, ਵਰਕਰ ਤੋਂ ਗਲਤੀ ਹੋ ਸਕਦੀ ਹੈ, ਪਰ ਸਜ਼ਾ ਅਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ। ਅਕਾਲੀ ਦਲ ਹੈ ਤੇ ਪੰਜਾਬ ਹੈ। ਤੁਸੀਂ ਦੇਖ ਲਓ, ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ। ਆਸਟ੍ਰੇਲੀਆ ਨੇ ਵੀ ਬੰਦ ਕਰਤੇ, ਕੈਨੇਡਾ ਨੇ ਵੀ ਬੰਦ ਕਰਤੇ। ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ, ਅਕਾਲੀ ਦਲ ਦੀ ਸਰਕਾਰ।